ਸਵੇਰੇ ਸਵੇਰੇ ਉੱਠ ਕੇ ਮੈਂ ਆਪਣੇ ਮੁਰਗਿਆਂ ਨੂੰ ਜਿਵੇਂ ਹੀ ਖੋਲ੍ਹਦਾ ਅਤੇ ਵਧੀਆ ਉਹ ਇੱਕਦਮ ਭੱਜ ਕੇ ਆਉਂਦੇ ਨੇ ਬਾਹਰ ਨੂੰ, ਅਤੇ ਮੈਂ ਨਾਲ ਦੀ ਨਾਲ ਉਹਨਾਂ ਨੂੰ ਫੀਡ ਪਾ ਦਿੰਦਾ ਹੁੰਦਾ ਅਤੇ ਉਸ ਤੋਂ ਬਾਅਦ ਉਹ ਪੂਰਾ ਦਿਨ ਇੱਥੇ ਘੁੰਮੀ ਜਾਂਦੇ ਹੁੰਦੇ ਨੇ। ਗਰਮੀਆਂ ਦੀ ਗੱਲ ਕਰਾਂ, ਗਰਮੀਆਂ ਦੇ ਵਿੱਚ ਮੈਂ ਸਿਰਫ ਦੋ ਟਾਈਮ ਹੀ ਫੀਡ ਪਾਉਂਦਾ ਹੁੰਦਾ ਮੁਰਗਿਆਂ ਨੂੰ, ਕਿਉਂਕਿ ਸਿਰਫ ਇੱਕ ਤਾਂ ਸਵੇਰੇ ਪਾ ਦਿੰਦਾ, ਇੱਕ ਸ਼ਾਮ ਨੂੰ ਪਾ ਦਿੰਦਾ। ਦੁਪਹਿਰੇ ਮੈਂ ਇਸ ਕਰਕੇ ਨਹੀਂ ਪਾਉਂਦਾ ਕਿਉਂਕਿ ਜੇ ਦੁਪਹਿਰੇ ਮੈਂ ਗਰਮੀਆਂ ਦੇ ਵਿੱਚ ਫੀਡ ਪਾ ਦਾਂ, ਇੱਕ ਤਾਂ ਧੁੱਪ ਬਹੁਤ ਜ਼ਿਆਦਾ ਹੁੰਦੀ ਆ, ਉਹਦੇ ਕਰਕੇ ਮੁਰਗੀਆਂ ਪਹਿਲਾਂ ਹੀ ਗਰਮ ਹੁੰਦੀਆਂ ਨੇ, ਜੇ ਖਾਣਾ ਖਾ ਲੈਂਦੀਆਂ ਨੇ, ਫੀਡ ਖਾ ਲੈਂਦੀਆਂ ਨੇ, ਤਾਂ ਉਹ ਹੋਰ ਜ਼ਿਆਦਾ ਮਤਲਬ ਓਵਰਹੀਟ ਹੋਣ ਲੱਗ ਜਾਂਦੇ ਨੇ। ਉਹਦੇ ਕਰਕੇ ਬਿਮਾਰੀਆਂ ਆਉਣ ਲੱਗ ਜਾਂਦੇ ਨੇ, ਹੀ ਹੀਟ ਸਟਰੋਕ ਦੀ ਪ੍ਰੋਬਲਮ ਆ ਜਾਂਦੀ ਹੈ, ਜਾਂ ਫਿਰ ਉਹ ਸੁਸਤ ਹੋ ਜਾਂਦੇ ਨੇ, ਸੁਸਤ ਹੋ ਕੇ ਪੈ ਜਾਂਦੀਆਂ ਨੇ, ਫਿਰ ਗਰਮੀ ਜ਼ਿਆਦਾ ਲੱਗਦੀ ਆ। ਗਰਮੀਆਂ ਦੇ ਵਿੱਚ ਦੇਖੋ ਤੁਸੀਂ ਸਵੇਰੇ ਇੱਕ ਟਾਈਮ ਫੀਡ ਪਾ ਦਿਓ, ਉਸ ਤੋਂ ਬਾਅਦ ਤੁਸੀਂ ਸ਼ਾਮ ਨੂੰ ਸਿੱਧਾ ਪਾਓ। ਜੇ ਦਿਨ ਦੇ ਵਿੱਚ ਪਾਉਣਾ ਤਾਂ ਤੁਸੀਂ ਹਰਾ ਚਾਰਾ ਪਾਓ ਜਿਹੜਾ ਕਿ ਠੰਡਾ ਹੁੰਦਾ, ਘਾਹ ਪਾ ਦਿਓ ਜਾਂ ਫਿਰ ਬਰਸੀਮ ਪਾ ਦਿਓ, ਉਹ ਵੀ ਥੋੜ੍ਹੀ ਬਹੁਤੀ ਸੁਕਾ ਕੇ ਪਾਓ, ਜ਼ਿਆਦਾ ਮਤਲਬ ਉਹ ਨਾ ਪਾਇਓ, ਹਰੀ ਬਿਲਕੁਲ ਤਾਜ਼ੀ ਨਾ ਪਾਇਓ, ਕਿਉਂਕਿ ਜ਼ਿਆਦਾ ਫੀਡ ਖਾਣ ਨਾਲ, ਹਰਾ ਚਾਰਾ ਜ਼ਿਆਦਾ ਖਾਣ ਨਾਲ ਇਹ ਡਾਇਰੀਆ ਦੀ ਪ੍ਰੋਬਲਮ ਹੋ ਜਾਂਦੀ ਹੈ ਇਹਨਾਂ ਨੂੰ, ਜਿਹਦੇ ਕਰਕੇ ਕਿ ਇਹ ਪਤਲੀ ਬਿੱਠਾਂ ਕਰਨ ਲੱਗ ਜਾਂਦੇ ਹੁੰਦੇ ਨੇ ਮੁਰਗੇ। ਬਾਕੀ ਮੈਂ ਸਰਦੀਆਂ ਦੇ ਵਿੱਚ ਇੱਦਾਂ ਕਰਦਾ ਹੁੰਦਾ ਵੀ ਸਰਦੀਆਂ ਦੇ ਵਿੱਚ ਤਿੰਨ ਵਾਰੀ ਫੀਡ ਵੀ ਪਾ ਦਿੰਦਾ ਤਾਂ ਵੀ ਕੋਈ ਦਿੱਕਤ ਨਹੀਂ। ਵੈਸੇ ਮੈਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਮੁਰਗੀਆਂ ਰੱਖੀਆਂ ਸੀ ਤਾਂ ਮੈਂ ਤਿੰਨ ਤਿੰਨ ਵਾਰੀ ਹੈ ਨਾ ਫੀਡ ਪਾ ਦਿੰਦਾ ਸੀ, ਜਾਂ ਫਿਰ ਮੇਰਾ ਫੀਡਰ ਹਮੇਸ਼ਾ ਭਰਿਆ ਹੁੰਦਾ ਸੀਗਾ। ਉਦੋਂ ਮੈਨੂੰ ਇੰਨਾ ਨਹੀਂ ਪਤਾ ਹੁੰਦਾ ਸੀ ਆਂਡੇ ਵਾਲੀ ਮੁਰਗੀ ਨੂੰ ਜ਼ਿਆਦਾ ਫੀਡ ਵੀ ਨਹੀਂ ਦੇਣੀ ਹੁੰਦੀ ਨਾ, ਕਿਉਂਕਿ ਉਹ ਜੇ ਜ਼ਿਆਦਾ weight gain ਕਰ ਲੈਂਦੀ ਹੈ ਨਾ, ਫਿਰ ਉਹ ਆਂਡੇ ਦੇਣੋਂ ਹਟ ਜਾਂਦੀ ਆ। ਤਾਂ ਕਰਕੇ ਮੈਨੂੰ ਪਤਾ ਨਹੀਂ ਸੀਗਾ ਵੀ ਇੱਦਾਂ ਵੀ ਕੁਛ ਹੁੰਦਾ। ਫਿਰ ਮੈਂ ਉਦੋਂ ਨਾਲੇ ਤਾਂ ਫਰੀ ਰੇਂਜ ਦੇ ਵਿੱਚ ਨਹੀਂ ਸੀ ਕਰਦਾ ਹੁੰਦਾ, ਥੋੜ੍ਹਾ ਜਿਹਾ ਥਾਂ ਹੁੰਦਾ ਸੀ, ਉਹ ਜਾਲ ਲਾਇਆ ਹੁੰਦਾ ਸੀ ਦਸ ਬਾਈ ਪੰਦਰਾਂ ਕੁ ਦਾ ਉਹ ਜਾਲ ਲਾਇਆ ਹੁੰਦਾ ਸੀਗਾ ਸਾਰੇ ਹੀ, ਮਤਲਬ ਦਸ ਬਾਈ ਪੰਦਰਾਂ ਦਾ ਜਾਲ, ਛੱਤ ਬਣਾਈ ਹੁੰਦੀ ਸੀ, ਉਹ ਅੱਠ ਕੁ ਫੁੱਟ ਦੀ ਜਗ੍ਹਾ ਹੁੰਦੀ ਸੀ, ਉੱਥੇ ਮੈਂ ਛੱਡੀ ਰੱਖਦਾ ਹੁੰਦਾ ਸੀ। ਉਹ ਹਜ਼ਮ ਨਹੀਂ ਕਰ ਪਾਉਂਦੇ, ਜਿਹਨਾਂ ਕਰਕੇ ਮੁਰਗੀਆਂ ਦਾ ਜਿਹੜਾ ਆਪਣਾ ਉਹ ਵੇਟ ਓਵਰਵੇਟ ਹੋਣ ਲੱਗ ਗਈਆਂ ਅਤੇ ਆਂਡਾ ਹੌਲੀ ਹੌਲੀ ਬੰਦ ਹੋਣ ਲੱਗ ਗਿਆ। ਫਿਰ ਮੈਨੇ ਦੇਖਿਆ, ਜਿੱਥੋਂ ਮੈਂ ਫੀਡ ਲੈਂਦਾ ਸੀ ਉਹਨਾਂ ਨਾਲ ਸਲਾਹ ਕਰੀ, ਇੱਕ ਦੋ ਹੋਰ ਫਾਰਮਰਾਂ ਨਾਲ ਸਲਾਹ ਕਰੀ, ਕਿਉਂਕਿ ਮੈਨੂੰ ਪਹਿਲਾਂ ਕੰਮ ਨਹੀਂ ਸੀ ਆਉਂਦਾ ਹੁੰਦਾ, ਮੈਂ ਤਾਂ ਵੀਹ ਕੁ ਬਰਡ ਰੱਖੇ ਹੋਏ ਸੀ ਉਦੋਂ। ਫਿਰ ਮੈਨੂੰ ਉਹਨਾਂ ਨੇ ਦੱਸਿਆ ਕਿ ਤੁਹਾਡੀ ਮੁਰਗੀਆਂ ਦੀ ਜਿਹੜੀ ਗਰੋਥ ਆ, ਵੇਟ ਆ, ਓਵਰਵੇਟ ਹੋ ਚੁੱਕੀਆਂ ਨੇ। ਉਹਨਾਂ ਨੇ ਹਾਸੀ ਨਾਲ ਮੈਨੂੰ ਮਜ਼ਾਕ 'ਚ ਕਿਹਾ ਵੀ ਇਹਨਾਂ ਨੂੰ ਵੋਕ 'ਤੇ ਲੈ ਕੇ ਜਾਇਆ ਕਰੋ ਸਵੇਰੇ ਸ਼ਾਮ, ਅਤੇ ਫਿਰ ਇਹ ਪਤਲੀਆਂ ਹੋਣਗੀਆਂ, ਫਿਰ ਜਾ ਕੇ ਕਿਤੇ ਇਹ ਆਂਡੇ ਦੇਣੇ ਸ਼ੁਰੂ ਕਰਨਗੀਆਂ। ਪਰ ਮੈਂ ਹੁਣ ਦੇਖਿਆ ਵੀ ਯਾਰ ਇੱਦਾਂ ਮੈਂ ਹੁਣ ਕਿਵੇਂ ਕਰਾਂ। ਫਿਰ ਹੌਲੀ ਹੌਲੀ ਇੱਕ ਨੀਚੇ ਪਲਾਟ ਖਾਲੀ ਸੀ, ਉੱਥੇ ਜਾਣਕਾਰ ਸੀ ਬੰਦਾ ਕੋਈ, ਮੈਂ ਉੱਥੇ ਚਾਰ ਦੀਵਾਰੀ ਕਰਾ ਕੇ ਉੱਥੇ ਮੁਰਗੀਆਂ ਛੱਡਤੀਆਂ ਅਤੇ ਹੌਲੀ ਹੌਲੀ ਮੈਂ ਫੀਡ ਵੀ ਘਟਾ ਤੀ। ਫੀਡ ਕੀ ਘਟਾ ਤੀ, ਮਤਲਬ ਕਿ ਦੋ ਟਾਈਮ ਕਰਤੀ। ਫਿਰ ਮੈਨੂੰ ਫਿਕਰ ਰਿਹਾ ਕਰੇ ਯਾਰ ਭੁੱਖੀਆਂ ਨਾ ਮਰ ਜਾਣ, ਕਿਉਂਕਿ ਨਹੀਂ ਪਤਾ ਹੁੰਦਾ ਸੀ ਵੀ ਬਰਡ ਇੱਦਾਂ ਸਰਵਾਈਵ ਕਰ ਲੈਂਦਾ ਹੈ ਨਾ। ਫਿਰ ਮੈਂ ਹੌਲੀ ਹੌਲੀ ਜਦੋਂ ਉਹਨਾਂ ਦਾ weight ਠੀਕ ਹੋਣ ਲੱਗਿਆ ਤਾਂ ਉਹ ਆਂਡੇ 'ਤੇ ਆਉਣ ਲੱਗ ਗਈਆਂ, ਥੋੜ੍ਹੀਆਂ ਚਿੜਚਿੜੀਆਂ ਹੋਣ ਜ਼ਰੂਰ ਲੱਗੀਆਂ ਅਤੇ ਪਰ ਫਿਰ ਵੀ ਵਧੀਆ ਆਂਡੇ 'ਤੇ ਆਉਣ ਲੱਗ ਗਈਆਂ, ਫਿਰ ਰੈਗੂਲਰ ਆਂਡੇ ਦੇਣ ਲੱਗ ਗਈਆਂ। ਉਸ ਤੋਂ ਬਾਅਦ ਕਈ ਬਿਮਾਰੀਆਂ ਆਈਆਂ ਅਤੇ ਮੈਂ ਉਹਨਾਂ ਦੇ ਨਾਲ ਪ੍ਰੈਕਟੀਕਲ ਹੋਇਆ ਵੀ ਆਹ ਬਿਮਾਰੀ ਦੇ ਨਾਲ ਕਿੱਦਾਂ ਲੜਨਾ।
ਅਤੇ ਜਦੋਂ ਕੋਈ ਬਿਮਾਰੀ ਆਉਂਦੀ ਸੀ, ਸੀ ਆਰ ਡੀ ਆਈ, ਮੈਂ ਇੰਨੇ ਜਣਿਆਂ ਨੂੰ ਫੋਨ ਕਰਿਆ, ਦਵਾਈ ਦਿੰਦਾ ਰਿਹਾ। ਉਹ ਜਿਵੇਂ ਕਹਿੰਦਾ ਸੀ ਆਹ ਦੇ ਦੇ, ਉਹ ਦੇ ਦਿੰਦਾ, ਚੱਕ ਕੇ ਉਹ ਦਵਾਈ ਦੇ ਦੇ, ਉਹ ਦੇ ਤੀ, ਹੈ ਨਾ। ਮਤਲਬ ਜਿਹੜਾ ਕਹਿੰਦਾ ਸੀ ਉਹ ਦੇ ਦੇ, ਕਿਉਂਕਿ ਰੁਕ ਹੀ ਨਹੀਂ ਰਹੀ ਸੀ, ਮੋਟੈਲਿਟੀ ਬਹੁਤ ਹੋਈ ਗਈ। ਅਸਲ ਦੇ ਵਿੱਚ ਮੈਨੂੰ ਲੱਗਦਾ ਮੈਂ ਚਾਲੀ ਕੁ ਲੈ ਕੇ ਆਇਆ ਸੀ ਅਤੇ ਉਹਦੇ ਵਿੱਚੋਂ ਬਹੁਤ ਜ਼ਿਆਦਾ ਮਰ ਗਏ ਸੀਗੇ। ਚਾਲੀ ਫੇਰ ਲੈ ਕੇ ਆਇਆ ਸੀ ਸੱਚ ਵੀਹ ਤੋਂ ਬਾਅਦ। ਫਿਰ ਉਦੋਂ ਬਹੁਤ ਜ਼ਿਆਦਾ ਮੋਟੈਲਿਟੀ ਹੋਣ ਕਰਕੇ ਮੈਂ ਯਾਰ ਸੋਚੀ ਗਿਆ ਵੀ ਯਾਰ ਇੰਨੀ ਮੋਟੈਲਿਟੀ ਕਿੱਦਾਂ ਹੋ ਰਹੀ ਆ। ਫਿਰ ਮੈਂ ਆਪਦੇ ਹਿਸਾਬ ਨਾਲ ਦੇਸੀ ਤਰੀਕੇ ਦੇ ਨਾਲ, ਹੈ ਨਾ, ਮੈਂ ਅੱਕ ਗਿਆ ਸੀਗਾ ਦਵਾਈਆਂ ਪਾ ਪਾ ਕੇ ਵੀ ਯਾਰ। ਫਿਰ ਮੈਨੂੰ ਕਿਸੇ ਨੇ ਦੱਸਿਆ, ਇੱਕ ਮਤਲਬ ਮੈਨੂੰ ਦਿੱਲੀ ਦਾ ਬੰਦਾ ਮਿਲਿਆ, ਬਹੁਤ ਚੰਗਾ ਬੰਦਾ ਸੀ, ਮੇਰੇ ਕੋਲ ਹਾਲੇ ਵੀ ਨੰਬਰ ਹੈਗਾ। ਉਹ ਇੰਨਾ ਕੁ ਵਧੀਆ ਬੰਦਾ ਸੀ, ਉਹਦੇ ਆਪਦੇ ਪ੍ਰੋਡਕਟ ਪ੍ਰੋਡਕਟ ਹੁੰਦੇ ਨੇਗੇ, ਉਹ ਡਾਇਰੈਕਟ ਮਾਲਕ ਮੇਰੇ ਨਾਲ ਗੱਲ ਕਰਿਆ ਕਰੇ। ਉਹ ਮੈਨੂੰ ਯੂਟਿਊਬ ਤੋਂ ਮਿਲਿਆ ਸੀ ਅਤੇ ਉਹ ਬੰਦੇ ਨੇ ਮੈਨੂੰ ਦੱਸਿਆ ਕਿ ਇੱਦਾਂ ਕਰਕੇ, ਹੈ ਨਾ, ਵੀ ਤੁਸੀਂ ਦਵਾਈਆਂ ਨਾ ਪਾਓ, ਕੋਈ ਗੱਲ ਨਹੀਂ, ਮਰ ਰਹੇ ਨੇ ਮਰ ਰਹਿਣ ਦਿਓ, ਪਰ ਜੇ ਤੁਸੀਂ ਦਵਾਈਆਂ ਪਾਓਗੇ ਤਾਂ ਲੀਵਰ ਫੇਲ ਹੋਣ ਕਰਕੇ ਵੀ ਇਹ ਮਰੀ ਜਾਣਗੇ, ਫਿਰ ਐਂਟੀਬਾਇਓਟਿਕ ਇੰਨਾ ਜ਼ਿਆਦਾ ਨਹੀਂ ਪਾਉਣਾ ਚਾਹੀਦਾ। ਫਿਰ ਮੈਂ ਸੋਚਿਆ ਯਾਰ ਗੱਲ ਤਾਂ ਸਹੀ ਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਵੀ ਹੌਲੀ ਹੌਲੀ ਰੁਕੋ, ਥੋੜ੍ਹਾ ਜਿਹਾ ਕੰਟਰੋਲ ਆਉਣ ਦਿਓ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸੂਗਾ, ਉਹ ਦਵਾਈ ਦਿਓ। ਅਤੇ ਫਿਰ ਮੇਰਾ ਮਨ ਜਿਹਾ ਟੁੱਟ ਗਿਆ ਦਵਾਈਆਂ ਤੋਂ ਅਤੇ ਮੈਂ ਬਾਈ ਨਾਲ ਵੀ ਗੱਲ ਨਹੀਂ ਕਰੀ। ਫਿਰ ਮੈਂ ਆਪਣੇ ਤਰੀਕੇ ਨਾਲ, ਦੇਖੋ ਇੱਕ ਸੀ ਆਰ ਡੀ ਦੀ ਬਿਮਾਰੀ ਸੀ, ਉਹਦੇ ਵਿੱਚ ਹੁੰਦਾ ਕੀ ਆ ਵੀ ਜ਼ੁਕਾਮ ਜਿਹਾ ਹੋ ਜਾਂਦਾ ਹੈ ਨਾ ਮੁਰਗੀਆਂ ਨੂੰ। ਅਤੇ ਮੈਂ ਸੋਚਿਆ ਯਾਰ ਜ਼ੁਕਾਮ ਹੀ ਹੋਇਆ ਹੈ ਨਾ, ਆਪਾਂ ਕੀ ਕਰਦੇ ਹੁੰਦੇ ਜ਼ੁਕਾਮ ਹੁੰਦਾ ਜਦੋਂ, ਆਪਣੇ ਘਰ ਦੇ ਕੀ ਕਰਦੇ ਹੁੰਦੇ। ਮੈਂ ਉਹ ਚੀਜ਼ਾਂ ਸੋਚ ਕੇ ਮੈਂ ਕਿਹਾ ਯਾਰ ਦੇਖ, ਸੱਚੀ ਦੱਸਾਂ, ਜਿਹੜੇ ਮੁਰਗੀਆਂ ਸੀ ਨਾ ਬਾਹਲੀਆਂ ਬਿਮਾਰ ਸੀਗੀਆਂ, ਚੂਚੇ ਮੁਰਗੇ ਮੁਰਗੀਆਂ, ਉਹ ਚੂਚੇ ਬਾਹਲੇ ਬਿਮਾਰ ਸੀ। ਮੈਂ ਮੈਂ ਕੁਛ ਨਹੀਂ ਕਰਿਆ, ਮੈਂ ਚੱਕ ਕੇ ਉਹਨਾਂ ਦੇ ਗਲੇ 'ਤੇ ਵਿਕਸ ਲਾ ਤੀ, ਵਿਕਸ ਵੇਪੋਰਬ ਆਉਂਦੀ ਹੈ ਜਿਹੜੀ, ਹੈ ਨਾ, ਉਹ ਟੋਕਰੇ ਥੱਲੇ ਬੰਦ ਕਰਤੇ ਮੈਨੇ, ਕਿਉਂਕਿ ਜਦੋਂ ਔਖੇ ਜਿਹੇ ਸਾਹ ਲੈਂਦੇ ਹੁੰਦੇ ਸੀ, ਮੂੰਹ ਟੱਟ ਕੇ ਉਹਦੇ ਉੱਪਰ ਨੂੰ ਮੂੰਹ ਕਰਕੇ ਸਾਹ ਲਿਆ ਕਰਦੇ ਸੀ, ਤਾਂ ਉਹ ਸਵੇਰ ਤੱਕ ਨੂੰ ਮਰੇ ਹੋਏ ਹੁੰਦੇ ਸੀ। ਅਤੇ ਇੱਕ ਦਿਨ ਮੈਂ ਬਹੁਤ ਦੁਖੀ ਹੋ ਗਿਆ, ਮੈਂ ਕਿਹਾ ਯਾਰ ਕੁਛ ਹੁੰਦਾ ਤਾਂ ਹੈ ਨਹੀਂ, ਮੈਂ ਦੇਖੀ ਜਾਊ ਹੁਣ ਆਹ ਕਰਕੇ ਦੇਖਦਾ। ਇੱਕ ਮੁਰਗੀ ਮੈਨੂੰ ਪਤਾ ਸੀ ਵੀ ਇਹ ਬਚਦੀ ਨਹੀਂ ਗੀ, ਅਤੇ ਮੈਂ ਐਕਸਪੈਰੀਮੈਂਟ ਜਿਹਾ ਕਰਿਆ। ਉਹ ਦੋ ਚੂਚੇ ਸੀ, ਦੋ ਚੂਚਿਆਂ ਨੂੰ ਚੱਕਿਆ, ਇੱਕ ਤਾਂ ਉਹਦੇ ਗਰਦਨ 'ਤੇ ਲਾ ਤਾ, ਇੱਕ ਉਹਦੇ ਮੱਥੇ ਜਿਹੇ 'ਤੇ ਲਾ ਤਾ, ਚੁੰਝ ਦੇ ਉੱਤੇ ਐਂ ਉਂਗਲ ਨਾਲ ਵੀ ਵਿਕਸ ਵੇਪੋਰਬ ਲਾ ਤੀ। ਫਿਰ ਉਹਨੂੰ ਮੈਂ ਕੀ ਕਰਿਆ, ਥੱਲੇ ਲਿਆਇਆ, ਉੱਪਰ ਰੱਖੇ ਹੋਏ ਨੇ ਮੇਰੇ ਕੋਲ ਬਰਡਸ, ਜਿੰਨੇ ਵੀ ਚੂਚੇ ਸੀ ਉੱਪਰ ਰੱਖੇ ਹੋਏ ਸੀ, ਘਰ ਦੀ ਛੱਤ 'ਤੇ ਕਰਦਾ ਸੀ ਮੈਂ, ਅਤੇ ਮੈਂ ਪੈਂਦਾ ਸੀ ਥੱਲੇ ਵੀ ਵਾਰ ਵਾਰ ਉੱਠ ਕੇ ਦੇਖਣਾ ਪਿਆ ਕਰੂ। ਫਿਰ ਉੱਦੇ ਮੈਂ ਉਹਨੂੰ ਟੋਕਰੇ ਥੱਲੇ ਬੰਦ ਕਰਤਾ, ਵਿਕਸ ਲਾ ਕੇ ਉਹਨੂੰ ਚੰਗੀ ਤਰ੍ਹਾਂ ਕਵਰ ਕਰਤਾ ਵੀ ਇਹਨੂੰ ਠੰਡ ਨਾ ਲੱਗੇ ਕਿਸੇ ਪਾਸਿਓਂ ਅਤੇ ਇਹਨੂੰ ਪੂਰੀ ਗਰਮੈਸ਼ ਹੋ ਕੇ ਠੀਕ ਹੋ ਜੇ। ਮੈਂ ਜਿਉਂ ਇਹ ਕਰਕੇ ਪਿਆ ਸੀ ਤਾਂ ਸਵੇਰੇ ਮੈਂ ਉੱਠਿਆ ਅਤੇ ਮੈਂ ਜਾ ਕੇ ਟੋਕਰਾ ਚੱਕ ਕੇ ਦੇਖਿਆ, ਉਹ ਵਧੀਆ ਹੋਏ ਪਏ। ਉਹ ਜਿਵੇਂ ਮੂੰਹ ਟੱਟ ਕੇ ਸਾਹ ਲੈਂਦੇ ਸੀ, ਉਹ ਉਹਦੇ ਨਾਲ ਉਹ ਬਹੁਤ ਜ਼ਿਆਦਾ ਫਰਕ ਸੀ। ਹੁਣ ਇੰਨੇ ਚੂਚਿਆਂ ਦੇ ਵਿੱਚੋਂ ਮੈਂ ਇਕੱਲੇ ਇਕੱਲੇ ਦੇ ਵਿਕਸ ਤਾਂ ਲਾ ਨਹੀਂ ਨਾ ਸਕਦਾ। ਫਿਰ ਜਿਹੜਾ ਜ਼ਿਆਦਾ ਬਿਮਾਰ ਹੁੰਦਾ ਸੀ ਨਾ, ਮੈਂ ਉਹਨੂੰ ਇਸੇ ਤਰੀਕੇ ਨਾਲ ਠੀਕ ਕਰ ਦਿੰਦਾ ਸੀ, ਵੀ ਮੈਨੂੰ ਪਤਾ ਹੁੰਦਾ ਸੀ ਵੀ ਹਾਂ ਇਹ ਮਰਨ ਵਾਲਾ, ਤਾਂ ਉਹਨੂੰ ਚੱਕ ਕੇ ਸਾਈਡ 'ਤੇ ਵਿਕਸ ਲਾ ਦਿੰਦਾ ਸੀ। ਫਿਰ ਮੈਨੇ ਕੀ ਕੀਤਾ, ਮੈਂ ਕਿਹਾ ਯਾਰ ਆਹ ਦੇਸੀ ਤਰੀਕੇ ਜੇ ਵਰਤਦੇ ਹਾਂ, ਇਹਨਾਂ ਨਾਲ ਕੁਛ ਨਾ ਕੁਛ ਬਣੂਗਾ। ਫਿਰ ਮੈਂ ਕੀ ਕਰਿਆ ਕਰਾਂ, ਮੈਂ ਐਂ ਕਰਿਆ ਕਰਾਂ ਹੁਣ ਉਹਨਾਂ ਨੂੰ ਇੱਕ ਫਿਰ ਮੈਨੇ ਗੁੜ ਗੁੜ ਲੈ ਲਿਆ, ਗੁੜ ਦਾ ਕਾੜਾ ਜਿਹਾ ਬਣਾ ਲਿਆ। ਪਹਿਲਾਂ ਗੁੜ ਘੋਲ ਲਿਆ ਪਾਣੀ 'ਚ, ਫਿਰ ਉਦੋਂ ਬਾਅਦ 'ਚੋਂ ਮੈਂ ਅਦਰਕ ਪਾ ਲਈ। ਅਦਰਕ ਪਾ ਕੇ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਈ, ਕਿਉਂਕਿ ਇੰਨਾ ਕੁ ਦਿਮਾਗ ਕੰਮ ਕਰਦਾ ਹੀ ਹੁੰਦਾ ਹਰ ਕਿਸੇ ਦਾ ਵੀ ਯਾਰ ਕਾਲੀ ਮਿਰਚ ਹੈ ਨਾ ਅਤੇ ਗੁੜ ਗਰਮ ਹੁੰਦਾ, ਉਹ ਚੀਜ਼ਾਂ ਦਾ ਘੋਲ ਜਿਹਾ ਬਣਾ ਕੇ ਥੋੜ੍ਹਾ ਜਿਹਾ ਅਦਰਕ ਖਾ ਲੈਂਦੇ ਹੁੰਦੇ ਆਪਾਂ। ਵੈਸੇ ਵੀ ਸਭ ਨੂੰ ਪਤਾ ਹੈ ਵੀ ਅਦਰਕ ਨਾਲ ਖਾਂਸੀ ਥੋੜ੍ਹੀ ਜਿਹੀ ਸੈੱਟ ਹੋ ਜਾਂਦੀ ਹੈ, ਗਲਾ ਠੀਕ ਹੋ ਜੂ ਇਹਨਾਂ ਦਾ। ਉਹ ਮੈਨੇ ਇੱਕ ਕਾੜਾ ਜਿਹਾ ਬਣਾ ਲਿਆ, ਮੈਂ ਊਈਂ ਬਣਾ ਲਿਆ, ਮੈਨੂੰ ਪਤਾ ਨਹੀਂ ਸੀਗਾ ਵੀ ਹਾਂ ਇਹ ਕੰਮ ਕਰੂ ਨਾ ਕਰੂ। ਥੋੜ੍ਹੀ ਜਿਹੀ ਤੁਲਸੀ ਪਾ ਲਈ, ਬਾਹਰ ਲੱਗ ਰਹੀ ਸੀ। ਫਿਰ ਮੈਂ ਉਹ ਕੋੜਾ ਕਾੜਾ ਜਿਹਾ ਬਣਾਇਆ ਜਦੋਂ, ਫਿਰ ਉਹਨੂੰ ਮੈਂ ਛਾਣ ਲਿਆ, ਚਾਹ ਪੂਣੀ 'ਚ ਛਾਣ ਕੇ ਐਨ ਠੰਡਾ ਕਰ ਲਿਆ। ਜਦੋਂ ਪੂਰਾ ਕਾੜਾ ਵਧੀਆ ਬਣ ਗਿਆ ਉਹ, ਫਿਰ ਮੈਂ ਪਾਣੀ ਦੇ ਵਿੱਚੋਂ ਉਹਨਾਂ ਨੂੰ ਨਿਰਾ ਹੀ ਪਾ ਤਾ, ਐਂ ਪਾ ਤਾ ਬਿਨਾਂ ਪਾਣੀ ਤੋਂ। ਅਤੇ ਪਹਿਲਾਂ ਪਹਿਲਾਂ ਤਾਂ ਉਹਨਾਂ ਦੀਆਂ ਚੁੰਝਾਂ ਜਿਹੀਆਂ ਚਿਪਕੀਆਂ, ਮੈਂ ਕਿਹਾ ਯਾਰ ਇਹ ਕੰਮ ਜ਼ਿਆਦਾ ਖਰਾਬ ਹੋ ਗਿਆ। ਫਿਰ ਮੈਂ ਉਹਨਾਂ ਨੂੰ ਕੀ ਕੀਤਾ, ਫਿਰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਮਿਕਸ ਕਰਕੇ ਪਾਉਣੇ ਸ਼ੁਰੂ ਕਰਤਾ ਅਤੇ ਹੌਲੀ ਹੌਲੀ ਮੈਂ ਦੇਖਦਾ ਕਿ ਜਿਹੜੀ ਉਹ ਸੀ ਆਰ ਡੀ ਦੀ ਬਿਮਾਰੀ ਸੀ ਉਹ ਰੁਕਣ ਲੱਗ ਗਈ। ਪਰ ਜੇ ਫਿਰ ਵੀ ਇੱਕ ਦੋ ਮਰੇ ਜ਼ਰੂਰ ਸੀ, ਕਿਉਂਕਿ ਉਹ ਜ਼ਿਆਦਾ ਕੰਡੀਸ਼ਨ ਸ਼ਾਇਦ ਡਾਊਨ ਸੀ ਉਹਨਾਂ ਦੀ, ਇਸ ਕਰਕੇ। ਪਰ ਇੱਕਦਮ ਉਹ ਵੀ ਦੇਸੀ ਤਰੀਕਾ ਹੁੰਦਾ ਜਿਹੜਾ ਇੱਕਦਮ ਕੰਮ ਨਹੀਂ ਕਰਦਾ ਹੁੰਦਾ। ਪਰ ਮੈਂ ਫਿਰ ਵੀ ਉਹਨਾਂ ਨੂੰ ਹੈ ਨਾ ਉਹ ਕਰਕੇ ਉਹਨਾਂ ਨੂੰ ਕਿਵੇਂ ਨਾ ਕਿਵੇਂ ਬਚਾਇਆ। ਮੈਂ ਇਹੀ ਤਰੀਕਾ ਹੁੰਦਾ ਵੀ ਥੋੜ੍ਹੇ ਬਹੁਤੇ ਆਪਣੇ ਤਰੀਕੇ ਵਰਤਣੇ ਪੈਂਦੇ ਨੇ। ਕਈ ਵਾਰ ਦਵਾਈਆਂ ਕੰਮ ਨਹੀਂ ਆਉਂਦੀਆਂ ਗੀਆਂ, ਫਿਰ ਉਦੋਂ ਇਹੋ ਜਿਹੇ ਕੰਮ ਮੈਂ ਕਹਿੰਦਾ ਦੇਸੀ ਤਰੀਕੇ ਜ਼ਿਆਦਾ ਵਧੀਆ ਕੰਮ ਆਉਂਦੇ ਨੇ। ਮੈਨੂੰ ਉੱਥੋਂ ਪ੍ਰੈਕਟੀਕਲ ਹੋ ਕੇ ਮੈਂ ਹੁਣ ਕੰਮ ਸ਼ੁਰੂ ਕਰਨ ਲੱਗ ਗਿਆ। ਤਾਂ ਬਾਈ ਜੀ ਆਹੀ ਆਪਣੀ ਵੀਡੀਓ ਆ, ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਯਾਰ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਅਤੇ ਇੱਦਾਂ ਕਰਦੇ ਹੋ ਤਾਂ ਆਪਾਂ ਨੂੰ ਵਧੀਆ ਲੱਗਦਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਤੁਹਾਡਾ ਧੰਨਵਾਦ।